ਆਪਾਂ ਪਹਿਲਾਂ ਵਾਲੇ ਬਲੌਗ 'ਚ ਬਾਬਾ ਜੀ ਗੱਲ ਕਰਦੇ ਸੀ, ਜ਼ਿਕਰ ਕਰਦੇ ਸੀ।
ਜੀ।
ਤੇ ਵੀ ਜਿਹੜੇ ਮੁਸਲਮਾਨ ਭਰਾ ਬਚ ਰਹੇ ਸੀ, ਵੀ ਉਹ ਆਪਣੇ ਤੁਸੀਂ ਜ਼ਿਕਰ ਕਰਦੇ ਸੀ ਆਫ ਕੈਮਰਾ।
ਹਾਂਜੀ।
ਉਹ ਵੀ ਜਦੋਂ ਦਾਤੇ ਬਾਸ ਨੂੰ ਟੱਪੇ ਨੇ, ਵੀ ਪਾਣੀ ਵੀ ਤੇ ਛੋਲਿਆਂ ਦੇ ਦਾਣੇ ਵੀ, ਉਹ ਕਿਵੇਂ ਤੀ ਜੀ ਉਹ?
ਉਹ ਪਿੰਡ ਨੇ ਦਾਨ ਕਰਿਆ ਸੀ ਆਪਣਿਆਂ ਨੇ ਵੀ ਭੁੱਖੇ ਮਰਦੇ ਜਾਂਦੇ ਨੇ।
ਅੱਛਾ ਜੀ।
ਬਈ ਭਾਈ ਜਿਹੜਾ ਕੋਈ ਜੰਮਾ ਕੋਈ ਭੁੱਖਾ ਮਰਦਾ, ਛੋਲੇ ਚੱਬ ਲਓ, ਪਾਣੀ ਪੀ ਲਓ, ਚਲੋ ਤੁਸੀਂ ਜਾਓ ਫਿਰ, ਜੇ ਜਿੱਥੇ ਨੂੰ ਟੱਪਣ ਦੇਣਗੇ ਕਿਸੇ ਪਾਸੇ।
ਅੱਛਾ ਜੀ। ਹਾਂ। ਜਦੋਂ ਉਹ ਦਾਤੇ ਬਾਸ ਨੂੰ ਦੁਬਾਰੇ ਟ੍ਰੇਨ ਚੜ੍ਹਦੇ ਸੀ ਜੀ?
ਹਾਂ, ਟ੍ਰੇਨ ਚੜ੍ਹਦੇ।
ਅੱਛਾ ਜੀ, ਔਰ ਉਹਦੇ ਨਾਲ CRP ਲੱਗੀ ਹੋਈ ਸੀ ਜੀ, ਹੈ ਨਾ ਜੀ?
ਹਾਂ, ਲੱਗੀ ਸੀ, ਟੱਪਣ ਨਹੀਂ।
ਹਾਂ। ਅੱਛਾ, ਔਰ ਆਪਣੇ ਪਿੰਡ ਦੇ ਲੋਕਾਂ ਨੇ ਇੱਥੇ ਛੋਲਿਆਂ ਦੇ ਦਾਣਿਆਂ ਦੀਆਂ ਬੋਰੀਆਂ ਬਣਾ ਕੇ ਤੇ ਪਾਣੀ ਰੱਖਿਆ ਹੋਇਆ ਸੀ।
ਹਾਂ ਜੀ, ਰੱਖਿਆ।
ਜਾਂਦਿਆਂ ਨੂੰ ਬੁੱਕ ਬੁੱਕ, ਦੋ ਦੋ ਬੁੱਕ ਜਿੰਨਾ ਕੁ ਦਿੱਤਾ ਗਿਆ।
ਦਿੱਤਾ ਤਾਂ।
ਹਾਂ। ਅੱਛਾ ਜੀ।
ਹਾਂ ਜੀ।
ਫਿਰ ਉਹ ਤੁਸੀਂ ਦੱਸਦੇ ਸੀ ਵੀ ਕੀ ਕਹਿ ਕੇ ਗਏ ਸੀ ਫਿਰ ਉਹ ਜਦੋਂ ਉੱਧਰ ਨੂੰ ਜਾਂਦੇ ਸੀ ਆਪਣਾ ਦਾਤੇ ਬਾਸ ਨੂੰ?
ਜਦੋਂ ਦਾਤੇ ਬਾਸੋਂ ਵਾਪਸ ਮੁੜਦੇ ਨੇ।
ਹਾਂ, ਜਾਂਦੇ ਸੀ।
ਜਾਂਦੇ ਤੇ, ਹਾਂ ਜੀ। ਜਾਂਦੇ ਤੇ ਵੀ ਭਾਈ ਅਸੀਂ ਤਾਂ ਹੁਣ ਆ ਗਏ, ਛੱਡ ਕੇ ਆ ਗਏ ਸਭ ਕੁਛ।
ਹਾਂ ਜੀ।
ਤੁਸੀਂ ਜਿਹੜਾ ਕੁਛ ਹੈ ਸਾਡਾ ਸਾਂਭ ਲਓ, ਚੱਕ ਲਓ।
ਅੱਛਾ, ਵੀ ਅਸੀਂ ਤਾਂ ਚੱਲੇ ਆਂ।
ਅਸੀਂ ਤਾਂ ਚੱਲੇ ਆਂ।
ਹਾਂ, ਵੀ ਜੇ ਤੁਹਾਡੇ ਕੰਮ ਦੀ ਚੀਜ਼ ਹੈ, ਲੈ ਆਓ।
ਲੈ ਲਓ, ਸਾਡੇ ਵਰਤ ਲਓ ਸਾਡੇ ਕੋਲ। ਅਸੀਂ ਤਾਂ ਛੱਡ ਆਏ।
ਠੀਕ ਹੈ ਜੀ, ਠੀਕ।
ਛੱਡ ਆਏ।
ਠੀਕ ਹੈ ਜੀ, ਠੀਕ ਹੈ। ਉਹ ਤੋਂ ਬਾਅਦ ਫਿਰ ਉਹ ਜਥਾ ਕਿਸੇ ਹੋਰ ਪਾਸੋਂ ਦੀ ਟਪਾ ਤਾ ਜੀ?
ਹਾਂ ਜੀ, ਚਾਰੇ ਸਾਈਡਾਂ ਵਿਹਲੀਆਂ ਤੀਆਂ ਡਸਕੇ ਦੀਆਂ, ਕਿਤੋਂ ਦੀ ਟੱਪ ਜਾਣ।
ਅੱਛਾ।
ਰਾਤ ਪੈ ਗਈ ਜਦੋਂ।
ਹਾਂਜੀ।
ਰਾਤ ਪੈ ਗਈ ਤਾਂ ਸਾਰੇ ਜਿੱਥੇ ਜਿੱਥੇ ਉਹਨਾਂ ਨੂੰ ਦੌ ਭਰਿਆ, ਉੱਥੋਂ ਉੱਥੋਂ ਦੀ ਦੌੜ ਗਏ।
ਅੱਛਾ ਜੀ, ਉਹ ਬਸ ਫਿਰ ਉਹ ਮਿਲਟਰੀ ਨੇ ਕਿਸੇ ਸਾਈਡ ਵਿੱਚ ਹੀ ਟਪਾ ਤੇ ਜੀ?
ਹਾਂ, ਵਿੱਚ ਦੀ ਟਪਾ।
ਠੀਕ ਹੈ, ਸੇਫ ਛੜਾ ਟਪਾ ਤੇ। ਠੀਕ ਹੈ ਜੀ। ਉਹ ਤੋਂ ਬਾਅਦ ਚ ਫਿਰ ਜਦੋਂ ਮਿਲਟਰੀ ਮਤਲਬ ਕੈ ਕੁ ਦਿਨਾਂ ਬਾਅਦ ਗਈ ਹੈ ਜੀ ਉਰੋਂ?
ਮਿਲਟਰੀ ਤਾਂ ਜੀ ਕੋਈ 15 ਦਿਨ ਬੈਠੀ ਰਹੀ ਹੋਣੀ।
ਅੱਛਾ ਜੀ।
ਹਾਂ, ਜਿੰਨਾ ਚਿਰ ਉਹਦੀ ਸੰਸਕਾਰ ਨਹੀਂ ਕਰੇ ਸਾਰੀਆਂ ਰੋਹੀਆਂ ਚੋਂ।
ਅੱਛਾ ਜੀ।
ਮੁਰਦਿਆਂ ਦੇ।
ਅੱਛਾ ਜੀ।
ਓਨਾ ਚਿਰ ਮਿਲਟਰੀ ਬੈਠੀ ਹੀ ਰਹੀ ਹੈ।
ਅੱਛਾ ਜੀ। ਹਾਂ। ਜਿੰਨਾ ਚਿਰ ਉਹਨਾਂ ਨੂੰ ਐਂ ਯਕੀਨ ਨਹੀਂ ਹੋਇਆ।
ਯਕੀਨ ਨਹੀਂ, ਹਾਂ।
ਵੀ ਡਸਕੇ ਚੋਂ।
ਹਾਂ, ਦੱਬੇ ਨਹੀਂ ਗਏ ਮੁਸਲਮਾਨ ਸਾਰੇ ਕੋਈ ਹੋਏ।
ਅੱਛਾ।
ਉਹ ਮਾਰੇ ਜਿਹੜੇ ਗਏ, ਓਨਾ ਚਿਰ ਮਿਲਟਰੀ ਬੈਠੀ ਹੀ ਰਹੀ ਹੈ।
ਆਹ ਆਪਣੇ ਪਿੰਡ ਨਾਲ ਹੀ ਲੱਗਦਾ ਨਾ ਜੀ, 3 ਕਿਲੋਮੀਟਰ ਦੇ ਨੇੜੇ ਕਰਕੇ ਆਪਣੇ ਖੇਤਾਂ 'ਚ ਵੀ ਮਾਰੇ ਗਏ ਹੋਣੇ?
ਖੇਤਾਂ 'ਚ ਵੀ ਮਾਰੇ ਗਏ ਨੇ, ਤੁਰ ਤੱਕ ਜਿੱਥੇ ਤੱਕ ਆਏ ਨੇ।
ਅੱਛਾ ਜੀ।
ਹਾਂ, ਜਿਹੜੇ ਜਿੰਨੇ ਵਧੀ ਗਏ ਆਪਣੇ ਕੰਨੀ, ਉਹ ਮਾਰੇ ਗਏ।
ਠੀਕ ਹੈ ਜੀ।
ਹਾਂ, ਜਿਹੜੇ ਫਿਰ ਬਚ ਰਹੇ, ਉਹ ਪਿਛਾਂਹ ਹਟੀ ਗਏ।
ਅੱਛਾ ਜੀ।
ਉਹ ਮਾਰ ਤੋਂ ਬਾਹਰ ਬਚ ਰਹੇ।
ਅੱਛਾ ਜੀ।
ਹਾਂ ਜੀ।
ਉਹ 'ਚ ਜਿਹਦੀ ਕਿਸਮਤ ਵਧੀ ਤੀ ਜੀ, ਉਹ ਹਾਂ, ਬਚ ਗਈ, ਠੀਕ ਹੈ ਜੀ।
ਉਹ ਬਚ ਰਿਹਾ। ਉਹ ਪਿਛਾਂਹ ਮੁੜ ਗਿਆ।
ਅੱਛਾ, ਜਿਹੜਾ ਸਿੱਖਾਂ ਹਮਲਾ ਕਰਿਆ ਜੀ, ਸਿੱਖ ਉਹ ਬਾਹਰਲੇ ਪਿੰਡਾਂ ਦੀ ਸੀ, ਆਪਣੇ ਪਿੰਡ ਦਾ ਤਾਂ ਕੋਈ ਨਹੀਂ ਸੀ ਜੀ ਉਹਨਾਂ 'ਚ, ਹਨਾ ਜੀ?
ਨਾ, ਬਾਹਰਲੇ ਸੀ ਜੀ, ਬਾਹਰਲੇ ਸੀ ਸਾਰੇ।
ਹਾਂ ਜੀ, ਹਾਂ। ਅੱਛਾ, ਬਾਹਰਲੇ ਪਿੰਡਾਂ ਦੇ ਇਕੱਠੇ ਆ ਕੇ ਲੋਕ।
ਬਾਹਰਲੇ, ਹਾਂ, ਬਾਹਰਲਿਆਂ ਦੇ।
ਆਪਣੇ ਤਾਂ ਭਾਈਆਂ ਵਾਲਾ ਸਲੂਕ ਹੀ ਹੋਣਾ, ਵਰਤਵਾਰ।
ਆਪਣਾ ਤਾਂ ਪਿਆਰ ਸੀ, ਪਿਆਰ ਸੀ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਉਹ ਤੋਂ ਬਾਅਦ ਚ ਤੁਸੀਂ ਇੱਕ ਗੱਲ ਦਾ ਹੋਰ ਜ਼ਿਕਰ ਕਰਦੇ ਸੀ ਵੀ ਉਰੇ ਥਾਣੇਦਾਰ ਬਾਅਦ ਚ ਪੁਲਿਸ ਆਈ ਸੀ, ਕੀ ਗੱਲ ਸੀ ਜੀ ਉਹ?
ਉਹ ਤਾਂ ਜੀ ਫਿਰ ਬੱਚੇ ਜਿਹੜੇ ਮਰੀਆਂ ਪਈਆਂ ਲੜਕੀਆਂ ਦੇ ਦੁੱਧੀਆਂ ਚੁੰਘਦੇ ਸੀ।
ਅੱਛਾ ਜੀ।
ਉਹਨਾਂ ਨੂੰ ਥਾਣੇਦਾਰ ਨੇ ਮੌਕਾ ਦਿੱਤਾ ਵੀ ਇਹ ਬੱਚੇ ਜਿਹੜੇ ਪਏ ਨੇ, ਇਹਨਾਂ ਨੂੰ ਜਿਉਂਦਿਆਂ ਨੂੰ ਕੁੱਤੇ ਘੜੀਸਣਗੇ।
ਅੱਛਾ ਜੀ।
ਵੀ ਇਹਨਾਂ ਨੂੰ ਤੁਸੀਂ ਜਿਵੇਂ ਪਹਿਲਾਂ ਲਾਸ਼ਾਂ ਖਤਮ ਕਰੀਆਂ ਨੇ, ਇਹਨਾਂ ਨੂੰ ਲੈ ਕਰ ਦਿਓ ਉੱਥੇ ਹੀ ਇਹਨਾਂ ਦੇ।
ਨਹੀਂ, ਤੁਹਾਨੂੰ ਉਰੀ ਦੱਸਤਾ ਸੀ ਕਿ ਉੱਥੇ ਡਸਕੇ ਚ ਲਿਜਾ ਕੇ?
ਉੱਥੇ ਜਾ ਕੇ ਦੱਸਿਆ ਜੀ।
ਅੱਛਾ, ਫਿਰ ਤੁਸੀਂ ਉਰੋਂ ਹੀ ਮਤਲਬ ਖੇਤਾਂ ਚੋਂ ਲਾਸ਼ਾਂ ਮਤਲਬ ਸਪੁਰਦ ਕਰਦੇ ਗਏ ਹੋਣੇ ਜੀ?
ਹਾਂ। ਸਾਰੇ ਸੱਤ, ਹਾਂ, ਜਿਹੜੇ ਜੋ ਉੱਥੇ ਤੇ ਕਰੇ ਤਾਂ ਡਸਕਾ ਤੇ ਰੰਗੜਿਆਲ ਦਾ ਤਾਂ ਇੱਕੋ ਹੀ ਦਲ ਸੀ ਮਾਰ ਕਟਾਈ ਦਾ।
ਠੀਕ ਹੈ ਜੀ, ਠੀਕ।
ਹਾਂ, ਬਸ ਸੂਆ ਸੂਆ ਸੀ ਕੱਚਾ ਵਿਚਾਲੇ।
ਵਿਚਾਲੇ ਸੰਨ ਤੀ ਜੀ, ਬਸ ਸੂਏ ਦਾ।
ਹਾਂ, ਸੰਨ ਸੂਏ ਸੂਏ ਦਾ ਸੀ।
ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਅੱਛਾ ਜੀ, ਫਿਰ ਉੱਥੇ ਤੁਸੀਂ ਜਦੋਂ ਡਸਕੇ 'ਚ ਤੁਹਾਨੂੰ ਥਾਣੇਦਾਰ ਭਲੋ ਕੇ ਲੈ ਗਿਆ ਸੀ, ਹੈਂ ਜੀ?
ਭਲੋ ਕੇ ਲੈ ਗਿਆ ਜੀ।
ਅੱਛਾ ਜੀ।
ਹਾਂ।
ਅੱਛਾ ਜੀ, ਆਪ ਘੋੜੀ ਤੇ ਆਇਆ ਸੀ ਜੀ ਉਹ?
ਆਪ ਘੋੜੀ ਤੇ ਆਏ ਸੀ ਜੀ।
ਅੱਛਾ ਜੀ, ਫਿਰ ਉੱਥੇ ਤੁਸੀਂ ਕੀ ਜਾ ਕੇ ਦੇਖਿਆ ਜੀ ਡਸਕੇ 'ਚ?
ਜਦ ਦੇਖਿਆ ਜੀ ਜਾ ਕੇ ਮਰੀਆਂ ਪਈਆਂ ਲੜਕੀਆਂ ਨੂੰ, ਬੱਚੇ ਦੁੱਧੀਆਂ ਚੁੰਘਣ ਨੇ, ਕੋਈ ਫੱਟੜ ਮਰਿਆ ਪਿਆ ਨਾਲ, ਕੋਈ ਜਿਉਂਦਾ, ਉਹ ਦੁੱਧ ਚੁੰਘਦਾ ਦੁੱਧੀਆਂ।
ਅੱਛਾ ਜੀ।
ਚੁੰਘਦਾ, ਤਾਂ ਥਾਣੇਦਾਰ ਨੇ ਫਿਰ ਵਿਉਂਤ ਬਣਾਈ ਵੀ ਇਹ ਬੱਚਿਆਂ ਨੂੰ, ਇਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰੋ, ਇਹਨਾਂ ਨੂੰ ਲੈ ਕਰ ਦਿਓ।
ਅੱਛਾ ਜੀ।
ਇਹਨਾਂ ਨੂੰ ਲੈ ਕਰ ਦਿਓ।
ਨਹੀਂ, ਫਿਰ ਉਹਨਾਂ ਨੇ ਇਹ ਨਹੀਂ ਕੋਸ਼ਿਸ਼ ਕਰੀ ਵੀ ਇਹਨਾਂ ਨੂੰ ਕਿਸੇ ਸੰਸਥਾ ਬਣਾ ਕੇ ਬੱਚਿਆਂ ਨੂੰ ਪਾਲਿਆ ਜਾਵੇ? ਉਹਨਾਂ ਦਾ ਬੱਚਿਆਂ ਦਾ ਕੀ ਕਸੂਰ
ਨਾ, ਨਾ ਜੀ, ਕਸੂਰ ਤਾਂ ਉਦੋਂ ਪਿਆਰ ਇਹੋ ਜਿਹਾ ਹੈ ਹੀ ਨਹੀਂ ਸੀ ਕਿਸੇ ਦਾ ਔਲਾਦ ਵਧਾਉਣ ਘਟਾਉਣ ਦਾ।
ਅੱਛਾ ਜੀ।
ਉਹ ਤਾਂ ਦੀਨ ਮਜ਼ਹਬ ਦੀ ਲੜਾਈ ਸੀ, ਭਾਵੇਂ ਕੋਈ ਮੂੰਹ ਟੱਡੀ ਪਿਆ, ਭਾਵੇਂ ਕੋਈ ਸਾਹ ਆਉਂਦਾ ਕਿਸੇ ਦੇ, ਸਭ ਨੂੰ ਲੈ ਕਰ ਦਿਓ।
ਫਿਰ ਹੋਰ ਤਾਂ ਇਹ ਗੱਲ ਹੋ ਗਈ ਜੀ, ਥੋੜ੍ਹਾ ਜਿਹਾ ਅਪਰਾਧੀ ਲੋਕ, ਅਪਰਾਧੀ ਟਾਈਪ ਦੇ ਕਿਸਮ ਦੇ ਲੋਕ ਹੁੰਦੇ ਨੇ ਜਿਹੜੇ, ਜਿਵੇਂ ਆਪਾਂ ਕਹਿ ਦਈਏ ਕੋਈ, ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਜਿਵੇਂ ਜਲਾਦ ਆ।
ਹਾਂ। ਹਾਂ, ਜਲਾਦ।
ਜਲਾਦ ਟਾਈਪ ਦੇ ਲੋਕਾਂ ਨੂੰ ਮੌਕਾ ਮਿਲ ਗਿਆ।
ਮੌਕਾ ਮਿਲ ਹਾਂ, ਵੱਢ ਟੁੱਕ।
ਵੱਢ ਟੁੱਕ ਕਰਨ ਦਾ। ਹੈਂ ਜੀ?
ਹਾਂ, ਵੱਢ ਟੁੱਕ ਕਰਨ ਦਾ ਮੌਕਾ ਮਿਲ ਗਿਆ। ਫਿਰ ਜਿਹੜੇ ਉਸ ਦੇ ਸਟੈਨ ਗਨ ਦੇ ਮੂਹਰੇ ਆ ਗਏ, ਹਾਂ ਜੀ। ਉਹ ਫਿਰ ਜਦੋਂ ਸਟੈਨ ਗਨ ਚੱਲਣ ਡਈ ਹੈ, ਉਹ ਕਾਹਨੂੰ ਕਿਸੇ ਨੂੰ ਪੁੱਛਦੀ ਹੈ?
ਹਾਂਜੀ,
ਕਿਤੇ ਲੁਕ ਰਿਹਾ ਕੋਈ, ਕਿਤੇ ਖੜ੍ਹਿਆ, ਉਹਦੇ ਕਾਰਤੂਸ ਵਿੱਚ ਦੀ ਨਿਕਲੀ ਜਾਂਦੇ ਨੇ, ਹਾਂਜੀ, ਹਾਂ। ਵਿੱਚ ਦੀ ਨਿਕਲੀ ਜਾਂਦੇ ਨੇ।
ਹਾਂਜੀ।
ਨਾ ਉਹਨਾਂ ਨੇ ਦੇਖਣਾ, ਨਾ ਉਹਨਾਂ ਨੇ ਝਾਕਣਾ, ਰੌਂਦ ਪਾਏ ਕੱਢੇ, ਰੌਂਦ ਪਾਏ ਮਸ਼ੀਨ ਨੇ ਕੱਢੇ, ਐਂ ਚੱਲੀ ਗਈ।
ਠੀਕ ਹੈ।
ਫਿਰ ਉਹ ਜਿਹੜੀਆਂ ਮੁਸਲਮਾਨ ਭਰਾਵਾਂ ਦੀਆਂ ਲਾਸ਼ਾਂ ਤੀਆਂ ਜੀ, ਉਹ ਹੱਥੀਂ ਸਪੁਰਦ ਕਰੀਆਂ ਕਿ ਕੋਈ ਹੋਰ ਵੀ ਚਾਰਾ ਤੀ?
ਨਾ ਜੀ, ਹੋਰ ਕੁਛ ਨਹੀਂ ਕਰਿਆ, ਉਹ ਤਾਂ ਦਬਾਈਆਂ ਨੇ।
ਅੱਛਾ।
ਸਭ ਟੋਏ ਪੱਟ ਪੱਟ, ਉਦੋਂ ਮਸ਼ੀਨਾਂ ਤਾਂ ਹੈ ਨਹੀਂ ਤੀਆਂ, ਕਸੀਆਂ ਦੇ ਟੋਏ ਥੇ। ਅੱਛਾ। ਗੱਭਰੂਆਂ ਨੂੰ ਦੇਖ ਦੇਖ ਕੇ ਲਾਂਦੇ ਟੋਏ ਪੱਟਣ, ਗਲ ਗਲ ਜਿਹੇ ਟੋਏ ਪੱਟ ਲੈਂਦੇ। ਅੱਛਾ। ਪੱਟ ਕੇ ਇੱਥੋਂ ਲਾਸ਼ਾਂ ਦੱਬੀਆਂ, ਆਹ ਰੇਤ ਪਾ ਤਾ, ਚਲੋ ਅਗਲੇ ਪੜਾਅ ਤੇ। ਅੱਛਾ। ਗਾਹਾਂ ਫੇਰ ਪੱਟ ਲੀਆਂ, ਚਲੋ ਅਗਲੇ ਪੜਾਅ ਤੇ। ਆਪੋ ਆਪਦੇ ਠੱਡਿਆਂ ਤੇ ਘਰਾਂ ਜਿੱਥੇ ਤੱਕ ਮਾਰ ਕੁਟਾਈ ਗਈ ਆ, ਓਨਾ ਚਿਰ ਅਈਂ ਦੱਬੀ ਗਏ ਆ।
ਖੇਤ ਬੰਨਿਆਂ ਤੋਂ ਲੈ ਕੇ?
ਖੇਤ ਬੰਨਿਆਂ ਤੋਂ ਲੈ ਕੇ।
ਤੇ ਫਿਰ ਆਲੇ ਦੁਆਲੇ ਸਾਰੇ ਪਿੰਡਾਂ ਦੇ ਲੋਕ ਲਿਆਂਦੇ ਹੋਣੇ ਕਿ ਇਕੱਲੇ ਆਪਣੇ ਪਿੰਡ ਦੇ ਲੋਕ ਸੀ ਜੀ?
ਸਾਰੇ ਪਿੰਡਾਂ ਦੇ ਆ ਗਏ ਫਿਰ ਤਾਂ ਮਾਰ ਕੁਟਾਈ 'ਚ ਤਾਂ।
ਹਾਂ ਜੀ, ਨਹੀਂ, ਜੋ ਲਾਸ਼ਾਂ ਦੱਬਣ ਖਾਤਰ।
ਉਦੋਂ ਤਾਂ ਸਾਰੇ ਪਿੰਡ ਪਿੰਡ ਦਾ ਹੀ ਮਹੱਲਾ ਸੀ ਜੀ।
ਅੱਛਾ ਜੀ, ਅੱਛਾ।
ਉਦੋਂ ਤਾਂ ਪਿੰਡਾਂ ਪਿੰਡ ਪਿੰਡ ਦੀ ਮਹੱਲਾ ਸੀ, ਲੱਭੇ ਵਾਲੇ।
ਨਾ, ਤੇ ਜਦੋਂ ਥਾਣੇਦਾਰ ਨੇ ਫਿਰ ਜਾ ਕੇ ਉੱਥੇ, ਤੁਸੀਂ ਦੱਸਦੇ ਸੀ ਵੀ ਉਹਨੇ ਹੁਕਮ ਕਰਿਆ ਵੀ ਇਹ ਜਿਹੜੇ ਬੱਚੇ ਦੋਧੀਆਂ ਚੁੰਘਦੇ ਨੇ, ਹਾਂ, ਵੀ ਇਹਨਾਂ ਨੂੰ ਮਾਰੋ, ਫਿਰ ਤੁਸੀਂ ਕੀ ਦੇਖਿਆ ਉੱਥੇ?
ਹਾਂ, ਮਾਰੋ ਇਹਨਾਂ ਨੂੰ। ਅਸੀਂ ਤਾਂ ਜੀ ਜਦੋਂ ਮਾਰ ਕੁਟਾਈ ਚੱਲ ਗਈ, ਜਦੋਂ ਆਰਡਰ ਦੇ ਤਾ ਵੀ ਇਹਨਾਂ ਨੂੰ ਲੈ ਕਰੋ। ਅੱਛਾ। ਅਸੀਂ ਤਾਂ ਡਰਦੇ ਫਿਰ ਭੱਜੇ ਆਏ। ਅੱਛਾ। ਤੇ ਉੱਥੋਂ ਤਾਂ ਅਸੀਂ ਆ ਗਏ। ਉਹ ਸਾਰੇ ਜਿਹੜਿਆਂ ਨੂੰ ਲੈ ਗਏ ਤੇ ਉਹ ਸਾਰੇ ਥਾਣੇਦਾਰ ਨੇ ਮਰਵਾ ਕੇ ਬੱਚੇ ਵਿੱਚੇ ਲਾਸ਼ਾਂ ਦੇ ਰਲਾ ਤੇ।
ਹੋ ਸਕਦਾ ਜੀ ਉਹਨਾਂ ਤੋਂ ਡਰਾ ਕੇ ਮਰਵਾਏ ਹੋਣ।
ਡਰਾ ਕੇ ਮਰਵਾ ਤੇ ਉਹਨੇ, ਡਰਾ ਕੇ ਕਹਿ ਤਾ ਹੋਣਾ ਵੀ ਮਾਰੋ ਇਹਨਾਂ ਨੂੰ, ਤਾਂ ਬਿਮਾਰੀ ਫੈਲ ਗਈ।
ਹਾਂਜੀ, ਹਾਂ। ਲਾਲਚ ਦਿੱਤਾ ਜਾਂ ਡਰਾਇਆ।
ਝਾਂਸੇ ਨਾਲ ਲੈ ਗਏ ਜੀ।
ਹਾਂਜੀ, ਹਾਂ।
ਉਹ ਤਾਂ ਡਰਦੇ ਵੀ ਥੇ।
ਹਾਂ, ਜਾਂ ਉਹਨਾਂ ਨੂੰ ਨਫ਼ਰਤ ਭਰੀ।
ਹਾਂ।
ਵੀ ਤੁਸੀਂ ਸਿੱਖ ਹੋ, ਇਹ ਮੁਸਲਮਾਨ ਨੇ। ਹੈ ਜੀ?
ਹਾਂ ਜੀ, ਉਹ ਤਾਂ ਫਿਰ ਜਦੋਂ ਲੜਾਈ ਇਹ ਲੱਗ ਗਈ ਸੀ, ਉਹ ਤਾਂ ਦੋਏ ਧਿਰਾਂ ਦੀ ਤਾਂ ਫਿਰ ਹੁਣ ਲੈ ਹੋਣੀ ਹੈ ਜੀ। ਆਪਣੇ ਬਥੇਰੇ ਮਰੇ ਨੇ।
ਹਾਂ, ਉਹ ਤਾਂ ਹੋਇਆ ਜੀ, ਪਰ ਜਿਵੇਂ ਉਹ ਬੱਚੇ ਬਚੇ ਤੀ, ਹੋ ਸਕਦਾ ਜਿਵੇਂ ਮੰਡੇਰਕੋਟਲੇ ਚ ਦੇਖ, ਮੁਸਲਮਾਨ ਭਰਾ ਹੁਣ ਤੱਕ ਵੀ ਕਿੰਨੀ ਆਬਾਦੀ ਹੈ।
ਹਾਂ, ਹਾਂ, ਆਬਾਦੀ ਹੈ।
ਜੇ ਉਹ ਬੱਚਿਆਂ ਨੂੰ ਇਹ ਸਰਕਾਰ ਉਹ ਮੌਕੇ ਦੀ ਜਾਂ ਮਿਲਟਰੀ ਉਹ ਕਰਦੀ ਤਾਂ ਉੱਥੇ ਤੱਕ ਪਹੁੰਚਾ ਦਿੰਦੇ ਬੱਚਿਆਂ ਨੂੰ।
ਉੱਥੇ ਬੱਚੇ ਪਹੁੰਚਾਉਣ ਵਾਲੇ ਰਹੇ ਨਹੀਂ ਜੀ। ਅੱਧ ਅੱਧ ਕੋਈ ਇਹ ਸਹਿਕਦਾ ਚੁੰਘਦਾ ਨਹੀਂ, ਸਭ ਲਾਸ਼ਾਂ ਦੇ ਉੱਤੇ ਉਲਟਾਏ ਪਏ ਨੇ।
ਅੱਛਾ ਜੀ।
ਹਾਂ, ਥੋੜ੍ਹੇ ਬੱਚੇ ਥੇ, ਪਰ ਅੱਜ ਝਾਂਸਾ ਦੇ ਕੇ ਥਾਣੇਦਾਰ ਨੇ ਕਹਿ ਕੇ ਕੋਲੇ ਮਰਵਾਏ ਨੇ ਵੀ ਇਹਨਾਂ ਨੂੰ ਮਾਰੋ ਭਾਈ ਸਾਰਿਆਂ ਨੂੰ, ਲੈ ਕਰੋ, ਮਾਰੋ।
ਫਿਰ ਤਾਂ ਸਭ ਤੋਂ ਵੱਡਾ ਉਹ ਥਾਣੇਦਾਰ ਹੀ ਅਪਰਾਧੀ ਹੋ ਗਿਆ ਜੀ, ਦੋਸ਼ੀ ਹੋ ਗਿਆ।
ਉਹੀ ਹੋ ਗਿਆ ਫਿਰ।
ਹੈਂ ਜੀ?
ਹੋਰ ਉਹਨੂੰ ਜਿੰਨਾ ਜਿੰਨਾ ਉਹਦੇ ਅੰਦਰ ਹੁਕਮ ਸੀ, ਜਿੰਨਾ ਕੁ ਉਹਦਾ ਦਿਮਾਗ ਸੀ, ਓਨਾ ਕੁ ਉਹਨੇ ਵਰਤਿਆ।
ਹਾਂਜੀ ਹਾਂ, ਫਿਰ ਤਾਂ ਕੋਈ ਅਪਰਾਧਿਕ ਬਿਰਤੀ ਦੀ ਲਾ ਲਓ।
ਹਾਂ ਜੀ।
ਹੈਂ ਜੀ?
ਹਾਂ ਜੀ।
ਅੱਛਾ ਜੀ, ਹੋਰ ਤੇ ਬਾਕੀ ਉਦੋਂ ਬਾਅਦ 'ਚ ਤਾਂ ਨਹੀਂ ਕੋਈ ਵਿਛੜਿਆ, ਕੋਈ ਪਿੰਡ 'ਚ ਆਇਆ ਹੋਵੇ?
ਨਾ, ਕੋਈ ਨਹੀਂ ਵਿਛੜਿਆ ਜੀ ਫੇਰ।
ਇੱਕ ਤੁਸੀਂ ਪਹਿਲਾਂ ਆਫ ਕੈਮਰਾ ਦੱਸਦੇ ਸੀ ਵੀ ਉੱਥੇ ਕੋਈ ਨੌਜਵਾਨ ਲੁਕਿਆ ਬੈਠੇ ਸੀ ਝਾੜੀਆਂ 'ਚ।
ਹਾਂ, ਸਾਡਾ ਦੇਖਿਆ ਸੀ ਸਾਡੇ ਖੇਤਾਂ 'ਚ ਜੀ।
ਅੱਛਾ ਜੀ, ਅੱਛਾ।
ਉਹ ਖੇਤਾਂ 'ਚ ਆਇਆ ਜਦੋਂ ਲੜਾਈ 'ਚ ਜੰਗ 'ਚੋਂ ਬਚ ਰਿਹਾ।
ਹਾਂ ਜੀ।
ਉਹ ਉਸ ਪਹੀ ਦੇ ਵਿੱਚ ਝਾੜ ਬਾਹਲਾ ਸੀ ਜੀ, ਬਣੋਂ ਬਾਸ।
ਅੱਛਾ ਜੀ।
ਉਹਨਾਂ ਦੇ ਵਿੱਚ ਖਾਡੇ ਤੇ ਵੱਡੇ ਵੱਡੇ ਡੂੰਘੇ ਪੱਟੇ, ਜਿਵੇਂ ਗੌਰਮਿੰਟ ਉਰਦੀ ਲਾਇਆ ਕਰਦੀ ਹੈ।
ਠੀਕ ਹੈ ਜੀ।
ਉਹਨਾਂ 'ਚ ਲੁਕ ਜਾਂਦਾ ਵਿਚਾਰਾ ਦੋ ਦਿਨ।
ਅੱਛਾ ਜੀ।
ਹਾਂ, ਉਹ ਤੀਏ ਦਿਨ, ਦੋ ਦਿਨਾਂ ਮਗਰੋਂ ਸਾਨੂੰ ਤੀਏ ਦਿਨ ਫਿਰ ਉਹ ਪਾਲੀਆਂ ਤੋਂ ਡਰ ਕੇ ਭੱਜਿਆ ਨਹੀਂ।
ਅੱਛਾ ਜੀ।
ਫਿਰ ਅਸੀਂ ਉਹਨੂੰ ਕਰੇਲੇ ਤੋੜ ਤੋੜ ਕੇ ਉਹਦੀ ਝੋਲੀ 'ਚ ਪਾ ਕੇ ਆਉਂਦੇ।
ਅੱਛਾ ਜੀ।
ਵੀ ਤੂੰ ਆਹ ਖਾ ਲਈਂ, ਰਾਤ ਟੱਪੀਂ, ਤੜਕੇ ਅਸੀਂ ਉਰੀ ਆਵਾਂਗੇ, ਤੈਨੂੰ ਫੇਰ ਤੋੜ ਕੇ ਦੇਵਾਂਗੇ।
ਠੀਕ ਹੈ ਜੀ।
ਇੱਕ ਰਾਤ, ਦੋ ਰਾਤਾਂ ਉਸਨੇ ਸਾਡੇ ਖੇਤਾਂ 'ਚ ਕੱਟੀਆਂ ਨੇ ਮੁੰਡੇ ਨੇ।
ਅੱਛਾ, ਮੈਂ ਬੱਕਰੀਆਂ ਦਾ ਦੁੱਧ ਦੱਧ ਵੀ ਦਿੱਤਾ ਹੋਣਾ?
ਗੱਭਰੂ ਹੈ। ਹਾਂ, ਸਾਰਾ ਜਿੰਨਾ ਕੁ ਮੰਗਦੇ ਸਾਰਾ ਕਰਦੇ ਜੀ।
ਹਾਂ ਜੀ।
ਜਿੰਨਾ ਕਿ ਕੋਈ ਗੇਜਾਂ 'ਚ ਰੋਟੀ ਵੀ ਲੈ ਜਾਂਦਾ ਪਾਈ।
ਹਾਂ ਜੀ, ਹਾਂ।
ਦੇਵਾਂਗੇ।
ਹਾਂ ਜੀ, ਹਾਂ।
ਹਾਂ।
ਫਿਰ ਤਾਂ ਤੁਸੀਂ ਬਹੁਤ ਵਧੀਆ ਪੁੰਨ ਦਾ ਕੰਮ ਕਰਿਆ ਹਾਂ ਜੀ।
ਹਾਂ ਜੀ, ਹਾਂ। ਹਾਂ।
ਹਾਂ, ਇਨਸਾਨੀਅਤ ਤਾਂ ਤੁਸੀਂ ਦਿਖਾਈ ਜੇ।
ਨਾ।
ਹਾਂ ਜੀ।
ਹਾਂ ਜੀ, ਫਿਰ ਅਸੀਂ ਫਿਰ ਉਹਨੂੰ ਰਸਤਾ ਬਹੁਤ ਦਿੱਤਾ ਵੀ ਹੁਣ ਛੇਤੀ, ਅਸੀਂ ਤਾਂ ਜਾਂਦੇ ਹਾਂ ਘਰ ਨੂੰ, ਦਿਨ ਛਿਪ ਗਿਆ।
ਟਾਈਮ 'ਚ। ਹਾਂ ਜੀ।
ਪੁੱਤ, ਜਦੋਂ ਰਾਤ ਪੈ ਗਈ, ਤੈਨੂੰ ਰਸਤੇ 'ਚ ਕੋਈ ਨਹੀਂ ਮਿਲੂਗਾ, ਨੱਕ ਦੀ ਸੇਧ ਕਰ ਲਈਂ, ਸਿੱਧਾ ਟੱਪ ਜੀਂ।
ਅੱਛਾ ਜੀ।
ਕੋਈ ਰਸਤੇ 'ਚ ਮਿਲੂਗਾ ਨਹੀਂ ਤੈਨੂੰ ਮਾਰਨ ਵਾਲਾ ਤੇਰਾ।
ਅੱਛਾ ਜੀ।
ਫਿਰ ਉਸੇ ਰਾਤ ਨਿਕਲ ਗਿਆ ਮੁੰਡਾ ਉਹ।
ਅੱਛਾ, ਤੁਸੀਂ ਸੁਰੱਖਿਅਤ ਰਸਤਾ ਸੀ ਜਿਹੜਾ, ਬਿਨ ਡਰ ਭੈ ਤੋਂ ਵੀ ਤੂੰ ਇੱਥੋਂ ਹਾਂ, ਵੀ ਇੱਥੋਂ ਦੀ ਤੇਰੀ ਜਾਨ ਨੂੰ ਕੋਈ ਖਤਰਾ ਠੀਕ ਹੈ ਜੀ।
ਹਾਂ। ਉਹ ਰਾਹ ਪਾਤਾ। ਖਤਰਾ ਨਹੀਂ, ਨਿਕਲ ਜਾਏਗਾ ਤੂੰ। ਹਾਂ, ਗਾਂਹ ਅਚਾਨਕ ਛੇਤੀ ਕਹਿ ਨੂੰ ਵਗ ਗਿਆ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਜੀ।
ਹਾਂ ਜੀ।
ਹਾਂ, ਆਹ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੀ ਰਹਿੰਦੀ ਹੈ ਜੀ, ਕੋਈ ਤੁਹਾਡੇ ਦਿਮਾਗ 'ਚ ਕੋਈ ਮੁਸਲਮਾਨ ਭਰਾਵਾਂ ਦੀ ਨਾਲ ਦੀ, ਉਹ ਆਪਾਂ ਅਗਲੇ ਬਲੌਗ 'ਚ, ਹਾਂ, ਅਗਲੇ 'ਚ।
ਅਗਲੇ 'ਚ ਕਰ ਲਾਂਗੇ। ਹਾਂ, ਅਗਲੇ 'ਚ ਕਰ ਲਾਂਗੇ।
ਜ਼ਰੂਰ। ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂ, ਜਿੰਨੀ
ਹੋ ਸਕਦਾ ਕੋਈ ਮੁਸਲਮਾਨ ਭਰਾ ਤੱਕ ਇਹ ਪਹੁੰਚ ਗਈ।
ਹੋ ਸਕਦਾ, ਵੱਡੀ ਗੱਲ ਨਹੀਂ ਕੋਈ ਜੀ।
ਹਾਂ, ਅੱਛਾ।
ਜੇ ਉਹ ਕੋਈ ਮੇਰੀ ਉਮਰ ਦੀ ਨੇ ਉਹ ਨੂਰਦੀਨ, ਸਰਫਦੀਨ।
ਹਾਂ ਜੀ।
ਉਹ ਮੇਰੀ ਉਮਰ ਦੇ ਤੇ ਗੱਭਰੂ ਲਟੈਣਾਂ ਵਰਗੇ ਹੋ ਸਕਦੇ ਨੇ, ਮੇਰੀ ਉਮਰ ਦੇ, ਜੇ ਮੈਂ ਫਿਰਦਾ ਜਾਂ ਜਿਉਂਦਾ, ਉਹ ਵੀ ਫਿਰਦੇ ਹੋਣ।
ਹਾਂ, ਉਹਨਾਂ ਦੇ ਛਿੱਕੜ ਬੱਚੇ ਹੋਣਗੇ ਜੀ।
ਹਾਂ, ਬੱਚੇ ਨਾ, ਆਪ ਵੀ ਹੋਣਗੇ ਜੀ, ਪਰਿਵਾਰ।
ਹਾਂ, ਹੋ ਸਕਦਾ ਜੀ, ਹੋ ਸਕਦਾ।
ਹਾਂ।